ਪੀਸੀਐਮਐਸ ਐਸੋਸੀਏਸ਼ਨ ਜਿੰਦਾਬਾਦ। ਸਾਡਾ ਹੱਕ ਇੱਥੇ ਰੱਖ, ਸਾਡਾ ਹੱਕ।
ਅੱਗੇ ਖੋਲਣ ਲੱਗੇ, ਖੋਲਣ।
ਸਾਡਾ ਹੱਕ, ਸਾਡਾ ਹੱਕ। ਸਾਡਾ ਹੱਕ। ਜਿਹੜੀ ਹੈ ਸਾਡੀ ਲਗਾਤਾਰ ਦੋ ਸਾਲ ਤੋਂ ਗੱਲ ਚੱਲ ਰਹੀ ਹੈ ਤੇ ਸਰਕਾਰ ਨੇ ਸਾਡੀ ਕੱਲ ਵੀ ਜਿਹੜਾ ਹੈ ਫਾਈਨਾਂਸ ਮਿਨਿਸਟਰ ਸਾਹਿਬ ਨੇ ਸਾਡੀ ਮੀਟਿੰਗ ਜਿਹੜੀ ਹੈ, ਸਾਡੀ ਪੀਸੀਐਮਐਸ ਡਾਕਟਰ ਐਸੋਸੀਏਸ਼ਨ ਦੀ ਮੀਟਿੰਗ ਕੱਲ ਰਖਾਈ ਹੈ ਤੇ ਸਾਨੂੰ ਬਹੁਤ ਆਸ ਹੈ ਸਰਕਾਰ ਤੋਂ ਤੇ ਸਾਡੀ ਐਸੋਸੀਏਸ਼ਨ ਤੋਂ ਵੀ ਕਿ ਜਿਹੜੀ ਸਾਡੀਆਂ ਮੰਗਾਂ ਨੇ ਉਹ ਮੰਨੀਆਂ ਜਾਣਗੀਆਂ।
ਸਰ, ਜਿਹੜਾ ਡਾਕਟਰ ਤੇ ਲਗਾਤਾਰ ਹਮਲੇ ਹੋ ਰਹੇ ਨੇ, ਉਹਦੇ ਬਾਰੇ?
ਜੀ ਬਿਲਕੁਲ, ਜਿਹੜੇ ਡਾਕਟਰਾਂ ਉੱਪਰ ਹਮਲੇ ਹੋ ਰਹੇ ਆ, ਬਹੁਤ ਗਲਤ ਗੱਲ ਹੈ ਗੱਲ ਹੈ ਆਪਾਂ ਇਹਦੀ ਸਖਤ ਨਿੰਦਾ ਕਰਦੇ ਹਾਂ, ਇਹ ਨਹੀਂ ਹੋਣੇ ਚਾਹੀਦੇ। ਤੇ ਜਿਹੜੀ ਸਾਡੀ ਸਰਕਾਰ ਨੂੰ ਅਪੀਲ ਹੈ ਬਾਰ-ਬਾਰ ਕਿ ਜਿਹੜੀ ਸਾਡੀ ਹਸਪੀਟਲ ਨੇ ਉਹਨਾਂ ਦੀ ਸਿਕਿਉਰਿਟੀ ਜਿਹੜੀ ਹੈ ਉਹਨਾਂ ਦੀ ਥੋੜੀ ਵਧਾਈ ਜਾਏ ਤੇ ਜਿਹੜੀ ਸਿਕਿਉਰਿਟੀ ਵੀ ਹੈ ਉਹ ਹਰ ਲੈਵਲ ਦੇ ਹਸਪੀਟਲ ਦੀ, ਜਿੱਦਾਂ ਕਿ ਜਿਸ ਜ਼ਿਲ੍ਹਾ ਹਸਪਤਾਲ ਹੈ, ਉਹ ਵੱਡਾ ਹਸਪਤਾਲ ਹੈ, ਜਿਹੜੇ ਪੈਰੀਫੇਰੀ ਤੇ ਹੋਣਗੇ, ਸਿਵਲ ਸੀਐਸਸੀਜ਼ ਹੋ ਗਈਆਂ, ਪ੍ਰਾਇਮਰੀ ਹੈਲਥ ਸੈਂਟਰ ਹੋ ਗਏ, ਉਹਨਾਂ ਦੀ ਜੋ ਵੀ ਲੋੜੀਂਦੀ ਸਿਕਿਉਰਿਟੀ ਚਾਹੀਦੀ ਹੈ ਉਹਨਾਂ ਨੂੰ ਮਾਪਦੰਡ ਲੈ ਕੇ ਪ੍ਰੋਪਰ ਸਿਕਿਉਰਿਟੀ ਦਿੱਤੀ ਹੈ ਤਾਂ ਜੋ ਜਿਹੜੇ ਹੈਲਥ ਵਰਕਰ ਨੇ ਉਹ ਆਪਣੇ ਸੁਰੱਖਿਅਤ ਢੰਗ ਨਾਲ ਆਪਣੇ ਜਿਹੜੀ ਡਿਊਟੀ ਨਿਭਾ ਸਕਣ।
ਸਰ, ਕਿੰਨੇ ਦਿਨ ਤੱਕ ਚੱਲੇਗੀ ਤੁਹਾਡੀ ਹੜਤਾਲ ਤੇ ਮਰੀਜ਼ਾਂ ਨੂੰ ਕਿੰਨੇ ਦਿਨ ਤੱਕ ਸਫਰ ਕਰਨਾ ਪਏਗਾ?
ਜੀ ਸਾਡੀ ਸਾਡੀ ਹੜਤਾਲ ਹੈ, ਇਹ ਸਾਡੀ ਨੌਂ ਸਤੰਬਰ ਤੋਂ ਸ਼ੁਰੂ ਹੋ ਚੁੱਕੀ ਹੈ। ਵੈਸੇ ਤਾਂ ਆਪਾਂ ਸੋਚਿਆ ਸੀ ਕਿ ਅ, ਪੂਰੇ ਦਿਨ ਹੜਤਾਲ ਚ- ਅ, ਕਰਾਂਗੇ, ਪਰ ਅਸੀਂ ਮ- ਅ, ਮਰੀਜ਼ਾਂ ਦੀ ਭਾਵਨਾਵਾਂ ਨੂੰ ਦੇਖਦੇ ਹੋਏ ਜਿਹੜੀ ਸਾਡੀ ਫੁੱਲ ਡੇ ਸਟ੍ਰਾਈਕ ਸੀ ਉਹ ਆਪਾਂ ਉਹਨੂੰ ਤਿੰਨ ਆਵਰਸ, ਅੱਧੇ ਦਿਨ ਦੀ ਸਟ੍ਰਾਈਕ ਹੀ ਅ, ਫਿਲਹਾਲ ਫੇਜ਼ ਵਨ ਚ ਆਪਾਂ ਰੱਖੀ ਹੋਈ ਹੈ। ਤੇ ਉਮੀਦ ਹੈ ਕਿ ਕੱਲ ਮੀਟਿੰਗ ਤੋਂ ਬਾਅਦ ਜਿਹੜਾ ਹੈ ਸਾਨੂੰ ਸਰਕਾਰ ਜਿਹੜਾ ਹੈ ਸਾਡੀ ਮੰਗਾਂ ਮੰਨੇਗੀ ਤੇ ਉਸ ਤੋਂ ਬਾਅਦ ਜੇ ਸਾਡੀ ਸਰਕਾਰ ਨਾ ਮੰਗ ਮੰਨ ਲੈਂਦੀ ਹੈ ਤੇ ਆਪਾਂ ਆਪਣੀ ਸਟ੍ਰਾਈਕ ਬੰਦ ਕਰ ਦਾਂਗੇ। ਜੇ ਸਰਕਾਰ ਨੇ ਸਾਨੂੰ ਫਿਰ ਵੀ ਅ, ਲਾਰੇ ਲਗਾਏ ਜਾਂ ਸਾਡਾ ਕੋਈ ਵੀ ਜਿਹੜੀ ਮੰਗ ਪੂਰੀ ਨਹੀਂ ਕੀਤੀ ਤੇ ਮਜਬੂਰਨ ਸਾਨੂੰ ਜਿਹੜੀ ਸਟ੍ਰਾਈਕ ਹੈ ਉਹ ਫੁੱਲ ਡੇ ਸਟ੍ਰਾਈਕ ਕਰਨੀ ਪੈਣੀ। ਤੇ ਫਿਰ ਵੀ ਸਾਨੂੰ ਲੱਗਾ ਕਿ ਸਰਕਾਰ ਕੋਈ ਆਨਾਕਾਨੀ ਕਰ ਰਹੀ ਹੈ ਤੇ ਫਿਰ ਆਪਾਂ ਜਿਹੜੀ ਇਵਨ ਐਮਰਜੈਂਸੀ ਬੰਦ ਡਿਊਟੀ ਜਿਹੜੀ ਹੈ ਉਹ ਵੀ ਅ, ਉਹਦੇ ਵਿੱਚ ਵੀ ਸੇਵਾਵਾਂ ਵਿੱਚ ਜਿਹੜੀ ਹੈ ਆਪਣੀ ਥੋੜੀ ਕਟੌਤੀ ਕਰਨੀ ਸ਼ੁਰੂ ਕਰ ਦਾਂਗੇ।
ਇਸ ਤਰ੍ਹਾਂ ਹੈ ਕਿ ਮੈਂ ਹਮੇਸ਼ਾ ਤੋਂ ਕਹਿੰਦੀ ਹਾਂ ਕਿ ਜੋ ਵੀ ਮੁਲਾਜ਼ਮ ਮੁਲਾਜ਼ਮ ਹੈ, ਕੋਈ ਵੀ ਸਰਕਾਰੀ ਮੁਲਾਜ਼ਮ ਹੈ, ਚਾਹੇ ਉਹ ਕਿਸੇ ਵੀ ਕੈਟੇਗਰੀ ਦਾ ਹੈ, ਸਾਨੂੰ ਸਾਰਿਆਂ ਨੂੰ ਇਕਜੁੱਟ ਹੋ ਕੇ ਹੀ ਆਪਣੀਆਂ ਮੰਗਾਂ ਮਨਵਾਉਣ ਲਈ ਸਰਕਾਰ ਦੇ ਅੱਗੇ ਆਉਣਾ ਚਾਹੀਦਾ। ਅਸੀਂ ਕਿਸੇ ਦੇ ਅਗੇਂਸਟ ਨਹੀਂ ਆ, ਬਸ ਅਸੀਂ ਇੱਕ ਪੀਸਫੁਲ ਤਰੀਕੇ ਨਾਲ ਅਸੀਂ ਆਪਣੇ ਧਰਨੇ ਦੇ ਵਿੱਚ ਸ਼ਾਮਿਲ ਹਾਂ ਤੇ ਮੈਂ ਸਪੋਰਟ ਕਰ ਰਹੀ ਹਾਂ, ਬੀਇੰਗ ਪੀਐਸਐਮਐਸਯੂ ਦੀ ਜ਼ਿਲ੍ਹਾ ਪ੍ਰਧਾਨ, ਆਪਣੀ ਹੈਲਥ ਡਿਪਾਰਟਮੈਂਟ ਦੀ, ਸੀਪੀਐਫ ਦੀ ਲੇਡੀ ਵਿੰਗ ਦੀ ਪ੍ਰਧਾਨ ਹੋਣ ਦੇ ਨਾਤੇ ਮੈਂ ਇਹਨਾਂ ਨੂੰ ਫੁੱਲ ਸਪੋਰਟ ਕਰ ਰਹੀ ਹਾਂ, ਕਿਉਂਕਿ ਇਹਨਾਂ ਦੀ ਜਿਹੜੀਆਂ ਮੰਗਾਂ ਨੇ ਕਿਤੇ ਨਾ ਕਿਤੇ ਸਾਡਾ ਵੀ ਮੰਗਾਂ ਇਹਨਾਂ ਦਾ ਪਾਰਟ ਨੇ। ਤਾਂ ਇਸ ਕਰਕੇ ਮੈਂ ਪੂਰੀ ਸਪੋਰਟ ਵਿੱਚ ਹਾਂ, ਕਿਉਂਕਿ ਜੇ ਓਪੀਡੀ ਬੰਦ ਹੈ ਤੇ ਫਿਰ ਸਾਡਾ ਵੀ ਜੋ ਮਿਨਿਸਟੀਰੀਅਲ ਦੇ ਵੀ ਕੰਮ ਹੈ ਉਹ ਵੀ ਬੰਦ ਨੇ। ਤਿੰਨ ਘੰਟੇ ਨਹੀਂ ਸਾਡੇ ਤਾਂ ਕਾਫੀ ਪ੍ਰਭਾਵਿਤ ਹੋ ਰਹੇ ਨੇ। ਸੋ it is just ਕਿ ਸਹੀ ਅਸੀਂ ਸਰਕਾਰ ਦੇ ਕੰਨਾਂ ਤੱਕ ਇਹ ਗੱਲ ਪਹੁੰਚਾ ਰਹੇ ਹਾਂ ਕਿ ਇਹ ਐਜੀਟੇਸ਼ਨ ਦੇ ਵਿੱਚ ਸਾਡੇ ਸਾਨੂੰ ਸਪੋਰਟ ਕਰਨ ਤਾਂ ਕਿ ਅਸੀਂ ਜਲਦੀ ਤੋਂ ਜਲਦੀ ਇਹਨੂੰ ਰਿਜ਼ੋਲਵ ਕਰੀਏ ਤੇ ਜਿਹੜੀ ਆਮ ਜਨਤਾ, ਗਰੀਬ ਜਨਤਾ ਇੱਥੇ ਸਰਕਾਰੀ ਹਸਪੀਟਲ 'ਚ ਆਪਣੀ ਸੇਵਾਵਾਂ ਲੈਣ ਲਈ ਆਉਂਦੀ ਹੈ, ਉਹਨੂੰ ਅਸੀਂ ਨਿਰੰਤਰ ਜਾਰੀ ਰੱਖ ਸਕੀਏ।
If you wish that your child learns today and leads tomorrow, bring them to A and M's GEMS Cambridge International School, Pathankot, affiliated to C B S E New Delhi. Little kids are soft at body and strong at soul. Such is our kindergarten section with kids-friendly classrooms and strong ethics to inculcate good habits among our little champs. The future-ready school with shooting range, cricket academy, N C C Naval Unit, swimming classes, judo, taekwondo, karate, and skating classes, training of vocal, classical, and western music, dance classes for hip hop, freestyle, jazz, locking, popping, chess, horse riding, football, and so on. A and M's GEMS Cambridge International School, opposite Canada Palace, near A and M Institutes, Jalandhar Dalhousie Bypass Road, Pathankot.